ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਗੁਲਸ਼ਨ ਨਰੂਲਾ, ਐਮਬੀਬੀਐਸ, ਐਮਡੀ ਸਾਈਕੈਟਰੀ, ਤੁਹਾਨੂੰ ਬਹੁਤ ਹੀ ਜ਼ਰੂਰੀ ਸੂਚਨਾ ਦੇਣ ਜਾ ਰਿਹਾ ਹਾਂ। ਬਾਈ ਬਾਰਾਂ ਦੋ ਹਜ਼ਾਰ ਚੌਵੀ ਦਿਨ ਐਤਵਾਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਮਾਜ ਸੇਵਾ ਸੁਸਾਇਟੀ ਵੱਲੋਂ ਮੈਗਾ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦਾ ਆ ਕੇ ਤੁਸੀਂ ਫਾਇਦਾ ਉਠਾਓ। ਇਸ ਕੈਂਪ ਦੇ ਵਿੱਚ ਚਮੜੀ ਦੇ ਰੋਗਾਂ ਦੇ ਤੇ ਦਿਮਾਗ ਦੇ ਰੋਗਾਂ ਦਾ ਮਰੀਜ਼ਾਂ ਦੀ ਮੁਫਤ ਜਾਂਚ ਕੀਤੀ ਜਾਏਗੀ, ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਇਸ ਕੈਂਪ ਦੇ ਵਿੱਚ ਚਾਹ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਚਮੜੀ ਦੇ ਰੋਗ ਡਾਕਟਰ ਜੀਐਸ ਢਿੱਲੋਂ, ਸਾਬਕਾ ਡਿਪਟੀ ਮੈਡੀਕਲ ਕਮਿਸ਼ਨਰ ਵੱਲੋਂ ਚਮੜੀ ਦੇ ਰੋਗਾਂ ਦੇ ਮਰੀਜ਼ਾਂ ਦੀ ਇਲਾਜ ਕੀਤੀ ਜਾਵੇਗੀ ਤੇ ਦਿਮਾਗ ਦੇ ਰੋਗਾਂ ਦੇ ਲਈ ਮੈਂ doctor Gulshan Narula, M D psychiatry, treatment free ਕਰੂੰਗਾ ਤੇ ਜਾਂਚ ਵੀ ਫ੍ਰੀ ਕਰਾਂਗਾ। ਵਧੇਰੀ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਮਦਨ ਮੋਹਨ ਕੰਧਾਰੀ, ਪ੍ਰਧਾਨ, ਸਮਾਜ ਸੇਵਾ ਸੁਸਾਇਟੀ ਗੁਰੂਹਰਸਹਾਏ, ਬੂਟਚੰਦ ਬਿੰਦਰਾ, ਸਕੱਤਰ, ਸਮਾਜ ਸੇਵਾ ਸੁਸਾਇਟੀ ਗੁਰੂਹਰਸਹਾਏ ਤੇ ਕੈਸ਼ੀਅਰ ਆਦਰਸ਼ ਜੀ। ਤੇ ਹੋਰ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਆਕਾਸ਼ ਹਸਪੀਟਲ ਦੇ ਚੇਅਰਮੈਨ ਲਾਲਚੰਦ ਨਰੂਲਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜ਼ਰੂਰਤਮੰਦ ਲੋਕ ਇਹਦਾ ਫਾਇਦਾ ਉਠਾ ਸਕਣ। ਦਿਨ ਐਤਵਾਰ, ਆਕਾਸ਼ ਹਸਪੀਟਲ ਗੁਰੂਹਰਸਹਾਏ, ਬਾਈ ਬਾਰਾਂ ਦੋ ਹਜ਼ਾਰ ਚੌਵੀ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਹ ਕੈਂਪ ਚੱਲੇਗਾ। ਚਾਹ ਪਾਣੀ ਦਾ ਵੀ ਪ੍ਰੋਗਰਾਮ ਕੀਤਾ ਗਿਆ ਹੈ। ਧੰਨਵਾਦ।